राम की जय, ਮਹਿੰਦੀਪੁਰ ਸਰਕਾਰ ਕੀ ਜੈ, ਸੀਤਾਰਾਮ ਭਗਵਾਨ ਕੀ ਜੈ, ਸਾਲਾਸਰ ਧਾਮ ਕੀ ਜੈ, ਭੈਰੋ ਬਾਬਾ ਕੀ ਜੈ, ਪ੍ਰੇਤਰਾਜ ਸਰਕਾਰ ਕੀ ਜੈ, ਸਮਾਧੀ ਵਾਲੇ ਬਾਬਾ ਕੀ ਜੈ, ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ, ਸਾਲਾਸਰ ਧਾਮ ਕੀ ਜੈ, ਹਾਰੇ ਕੇ ਸਹਾਰੇ ਕੀ ਜੈ, ਸ਼ਾਮ ਪਿਆਰੇ ਕੀ ਜੈ। ਜੈਕਾਰਾ ਏ ਵੀਰ ਬਜਰੰਗੇ। ਹਰ ਹਰ ਮਹਾਦੇਵ। ਜੈਕਾਰਾ ਏ ਵੀਰ ਬਜਰੰਗੇ। ਹਰ ਹਰ ਮਹਾਦੇਵ। ਜੈਕਾਰਾ ਏ ਵੀਰ ਬਜਰੰਗੇ। ਹਰ ਹਰ ਮਹਾਦੇਵ।
ਹਾਂਜੀ।
ਸਰ, ਕਿੰਨਵੀਂ ਯਾਤਰਾ ਹੈ ਤੇ ਕਿੱਥੇ?
ਇਹ 18 ਸਾਲ ਹੋ ਗਏ ਜੀ, 18 ਸਾਲ ਤੋਂ ਹਰ ਮਹੀਨੇ ਲਗਾਤਾਰ ਯਾਤਰਾ ਜਾਂਦੀ ਹੈ ਮਹਿੰਦੀਪੁਰ ਬਾਲਾ ਜੀ। ਤਕਰੀਬਨ 300, 350, 400 ਬੰਦਾ ਹਰ ਮਹੀਨੇ ਜਾਂਦਾ ਹੈ ਜੀ।
ਠੀਕ ਹੈ।
ਹਾਂਜੀ।
ਤਾਂ ਆਪਣੀ ਕਿੰਨਵੀਂ ਯਾਤਰਾ ਹੈਗੀ ਤੁਹਾਡੀ ਇਹ?
ਇਹ ਹੋ ਗਈ ਜੀ 18 ਸਾਲ ਦਾ ਲਾ ਲਓ ਹਿਸਾਬ, ਹੁਣ ਸਾਨੂੰ ਤਾਂ ਹਿਸਾਬ ਵੀ ਨਹੀਂ ਇੰਨਾ ਪਤਾ ਜੀ ਕੁਝ।
ਅੱਛਾ ਜੀ, ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਤੁਸੀਂ?
ਬਸ ਲੋਕਾਂ ਨੂੰ ਬਾਲਾ ਜੀ ਦੇ ਨਾਲ ਵੱਧ ਤੋਂ ਵੱਧ ਜੁੜੋ ਜੀ, ਇੱਥੇ ਹੀ ਦੁੱਖ ਦੇ ਨਿਵਾਰਨ ਹੈ। ਕਲਯੁੱਗ ਦੇ ਵਿੱਚ ਇਹੀ ਉਧਾਰ ਹੈ ਜੀ ਇਹਨਾਂ ਦਾ। ਹਾਂ, ਸਭ ਸੰਕਟ ਇੱਥੇ ਹੀ ਕੱਟਦੇ ਆ ਜੀ, ਸੰਕਟ ਨਿਵਾਰਨ ਕਰਦੇ ਆ ਮਹਿੰਦੀਪੁਰ ਸਰਕਾਰ।
ਠੀਕ ਹੈ ਜੀ।
ਹਾਂਜੀ, ਹਾਂਜੀ।
ਕੀ ਕਹੋਗੇ ਜੀ?
2018 ਤੋਂ ਜੁੜੇ ਹਾਂ ਜੀ। ਹਰ ਮਹੀਨੇ ਇਹ ਬੰਸਲ ਸਾਹਿਬ ਦੇ ਨਾਲ, ਇਹ ਗਰੁੱਪ ਦੇ ਨਾਲ ਜੁੜਿਆ। ਸਾਰੀ ਸੰਗਤ ਨੂੰ ਲੈ ਕੇ 250, 300, 350, 400 ਤੱਕ ਬੰਦਾ ਆਪਣੇ ਨਾਲ ਜਾਂਦਾ ਹੈ, ਜੋ ਕਿ ਸੇਵਾ ਕਰਦੇ ਨੇ, ਬਹੁਤ ਅੱਛੀ ਸੇਵਾ ਕਰਦੇ ਨੇ ਔਰ ਲੰਗਰ ਵੀ ਬਹੁਤ ਵਧੀਆ ਢੰਗ ਨਾਲ ਉੱਥੇ ਸਾਰੀ ਸੰਗਤ ਨੂੰ ਖਵਾਇਆ ਜਾਂਦਾ ਔਰ ਬੜੀ ਅੱਛੀ ਤਰ੍ਹਾਂ ਦੇਖਭਾਲ ਕੀਤੀ ਜਾਂਦੀ ਹੈ ਔਰ ਇਹਨਾਂ ਨੇ ਆਪਣਾ
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਇਹ ਬਾਲਾ ਜੀ ਦਾ ਉਹ ਦਰਬਾਰ ਹੈ ਜੀ, ਜਿੱਥੋਂ ਅਸੀਂ ਸਭ ਕੁਝ ਪਾਇਆ ਹੈ। ਅਸੀਂ ਕੀ, ਸਾਡੇ ਵਰਗੇ ਬੜੇ ਪ੍ਰੇਮੀ ਨੇ ਜਿਨ੍ਹਾਂ ਨੇ ਇੱਥੋਂ ਬਹੁਤ ਕੁਝ ਦਿੱਤਾ, ਤਾਂ ਇੱਥੇ ਜੁੜੇ ਹੋਏ ਨੇ। ਇਹ ਉਹ ਦਰ ਹੈ ਜਿੱਥੇ ਆ ਕੇ ਕੁਝ ਮੰਗਣਾ ਨਹੀਂ ਪੈਂਦਾ। ਬਾਲਾ ਜੀ ਮਹਾਰਾਜ ਸਭ ਮਨ ਦੀਆਂ ਜਾਣਦੇ ਨੇ, ਸਭ ਦੀ ਮਨੋਕਾਮਨਾ ਇੱਛਾ ਪੂਰਤੀ ਕਰਦੇ ਨੇ।
ਕਮਲ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਆਉਂਦੇ ਨੂੰ?
ਮੈਨੂੰ 12-13 ਸਾਲ ਹੋ ਗਏ ਜੀ ਆਂਦੇ ਨੂੰ।
ਕਿੰਨੀ ਕੁ ਸੰਗਤ ਲੈ ਕੇ ਆਉਂਦੇ ਤੁਸੀਂ ਨਾਲ?
200-250 ਮੈਂਬਰ ਹੈ ਜੀ, ਜਿਹੜਾ ਹਰ ਮਹੀਨੇ ਆਂਦਾ, ਹਾਜ਼ਰੀ ਭਰਨ ਆਂਦਾ ਹੈ। ਬਾਲਾ ਜੀ ਮਹਾਰਾਜ ਬੁਲਾਈ ਜਾਂਦੇ ਆ, ਅਸੀਂ ਆਈ ਜਾਂਦੇ ਹਾਂ।
ਕੇਸਰੀ ਨੰਦਨ, ਸ਼ਿਵ ਅਵਤਾਰੀ, ਸ਼ਿਵ ਅਵਤਾਰੀ, ਮਹਿੰਦੀਪੁਰ ਵਾਲੇ, ਮਹਿੰਦੀਪੁਰ ਵਾਲੇ, ਘਾਟੇ ਵਾਲੇ, ਘਾਟੇ ਵਾਲੇ, एक ही नाम, एक ही नाम, रोम रोम में, रोम रोम में, सांसों में, सांसों में, ਦੁੱਖੜੇ ਹਰਦੇ, ਦੁੱਖੜੇ ਹਰਦੇ, ਕਿਰਪਾ ਕਰਦੇ, ਕਿਰਪਾ ਕਰਦੇ, ਜੈ ਬਾਲਾ ਜੀ, ਜੈ ਬਾਲਾ ਜੀ। ਆਈ ਸੰਗਤ, ਆਈ ਸੰਗਤ, ਦੇ ਦੋ ਦਰਸ਼ਨ, ਦੇ ਦੋ ਦਰਸ਼ਨ।
कर दो कृपा। जय बालाजी। कर दो कृपा। जय बालाजी। इन भक्तों पे। जय बालाजी। इन भक्तों पे। जय बालाजी। खाली न मोड़ी। जय बालाजी। खाली न मोड़ी। जय बालाजी। इस दरबार से। इस दरबार से। जय बालाजी। जय बालाजी। जय बालाजी। जय बालाजी। जय बालाजी। जय बालाजी। ਸਾਰੇ ਬੋਲੋ। ਸਾਰੇ ਬੋਲੋ। ਜੈ ਬਾਲਾਜੀ। ਜੈ ਬਾਲਾਜੀ। ਅੰਜਨੀ ਕਾ ਲਾਲਾ। ਅੰਜਨੀ ਕਾ ਲਾਲਾ। ਜੈ ਬਾਲਾਜੀ।
ਜੈ ਬਾਲਾਜੀ।
ਜੈ ਬਾਲਾਜੀ।
ਜੈ ਬਾਲਾਜੀ।
सामने दर्शन करना बेटा।
ਸਭ ਕੁਝ ਮਿਲਦਾ ਜੀ, ਜੋ ਮੰਗੋ। ਬਿਨਾਂ ਮੰਗੇ ਵੀ ਮਿਲਦਾ ਹੈ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ?
ਮੈਂ 2001 ਦਾ ਆ ਰਿਹਾ ਜੀ।
2001 ਦੇ ਆ ਰਹੇ।
ਸਭ ਦੇ ਸੰਕਟ ਕੱਟਦਾ ਹੈ। ਮੈਂ ਇਹੀ ਕਹੂੰਗੀ, ਸਾਰੇ ਭਗਤ ਇੱਥੇ ਆਣ, ਆਪਣੀਆਂ ਝੋਲੀਆਂ ਭਰਨ, ਆਪਣੇ ਸੰਕਟ ਕਟਾਣ, ਪੰਡਤਾਂ ਦੇ ਚੱਕਰਾਂ 'ਚ ਨਾ ਪੈਣ, ਸਿੱਧਾ ਬਾਬੇ ਦੇ ਦਰਬਾਰ ਤੇ ਆਣ। ਬਾਬੇ ਦੀ ਔਰ ਭਗਤਾਂ ਦੀ ਸਿੱਧੀ ਗੱਲਬਾਤ ਹੈ।
ਜੈ ਸ਼੍ਰੀ ਰਾਮ।
ਤੇ ਵੀ ਜਾਂਦੇ ਹੋ, ਖਾਟੂ ਸ਼ਾਮ ਵੀ ਜਾਂਦੇ ਹੋ?
ਹਾਂਜੀ, ਖਾਟੂ ਸ਼ਾਮ ਵੀ ਜਾਂਦੇ, ਸਾਲਾਸਰ ਵੀ ਜਾਂਦੇ ਹਾਂ ਜੀ।
ਕਦੋਂ ਕਦੋਂ ਟਾਈਮ ਤੇ ਜਾਂਦੇ ਹੋ ਜੀ? ਕਿਹੜੇ ਕਿਹੜੇ ਟਾਈਮ ਤੇ ਜਾਂਦੇ ਹੋ?
ਉਹ ਅਸੀਂ ਉਹ ਮਹੀਨੇ ਦੇ 2 ਕੁ ਮਹੀਨੇ ਬਾਅਦ ਜਾਂਦੇ ਹਾਂ ਜੀ। ਇੱਧਰ ਹਰ ਮਹੀਨੇ ਆਉਂਦੇ, ਇੱਧਰ ਹਰ ਮਹੀਨੇ ਜੀ, ਹਰ ਮਹੀਨੇ ਜੀ।
ਸੰਗਤ ਲੈ ਕੇ ਪਹੁੰਚਦੇ ਹੋ ਜੀ?
ਇੱਥੇ ਸੰਗਤ ਹੁੰਦੀ ਹੈ ਜੀ, ਕਦੀ 250, ਕਦੀ 300, ਕਦੀ 400 ਜੀ।
ਜੈਕਾਰਾ ਲਗਾ ਦਿਓ ਫਿਰ ਇੱਕ ਬਾਬਾ।
ਜੈ
ਬਾਲਾਜੀ ਮਹਾਰਾਜ ਕੀ ਜੈ।
ਜੈ ਸ਼੍ਰੀ ਬਾਲਾਜੀ।
ਜੈ ਸ਼੍ਰੀ ਬਾਲਾਜੀ।
ਬਾਬੇ ਨੂੰ ਕੀ ਕਵਾਂਗੇ? ਕੁੰਡਾ ਖੋਲ ਜਾਨਾ ਖੋਲ ਖੜਕਾਈ ਜਾਵਾਂਗੇ, ਕੁੰਡਾ ਖੋਲ ਜਾਨਾ ਖੋਲ ਖੜਕਾਈ ਜਾਵਾਂਗੇ, ਜਿੰਨਾ ਮਰਜ਼ੀ ਤੂੰ ਰੁੱਸ ਲੈ ਮਨਾਈ ਜਾਵਾਂਗੇ, ਜਿੰਨਾ ਮਰਜ਼ੀ ਤੂੰ ਰੁੱਸ ਲੈ ਮਨਾਈ ਜਾਵਾਂਗੇ, ਕੁੰਡਾ ਖੋਲ ਜਾਨਾ ਖੋਲ ਮਾਂ ਖੜਕਾਈ ਜਾਵਾਂਗੇ, ਕੁੰਡਾ ਖੋਲ ਜਾਨਾ ਖੋਲ ਮਾਂ ਖੜਕਾਈ ਜਾਵਾਂਗੇ, ਕੁੰਡਾ ਖੋਲ ਜਾਨਾ ਖੋਲ ਬਾਬਾ ਖੜਕਾਈ ਜਾਵਾਂਗੇ। ਬੋਲੋ ਸ਼੍ਰੀ ਬਾਲਾਜੀ ਮਹਾਰਾਜ ਕੀ ਜੈ। ਸ਼੍ਰੀ ਮਹਿੰਦੀਪੁਰ ਧਾਮ ਕੀ ਜੈ। ਸਾਲਾਸਰ ਧਾਮ ਕੀ ਜੈ। ਪ੍ਰੇਤਰਾਜ ਸਰਕਾਰ ਕੀ ਜੈ। ਸਮਾਧੀ ਵਾਲੇ ਬਾਬਾ ਕੀ ਜੈ। ਸੱਚੇ ਦਰਬਾਰ ਕੀ ਜੈ। ਸ਼੍ਰੀ ਬਾਲਾਜੀ ਮਹਾਰਾਜ ਕੀ ਜੈ। ਜੈ ਸ਼੍ਰੀ ਬਾਲਾਜੀ।
ਜੈ ਸ਼੍ਰੀ ਬਾਲਾਜੀ।
ਆ ਗਿਆ ਦਰਬਾਰ, ਕੋਈ ਦਰਬਾਰ ਆ ਗਿਆ।